ਕਿੱਧਰ ਆ ਬਾਬਾ ਜੀ?
ਆਜੋ
ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ। ਅੰਦਰ ਜਾਣਾ
ਚਲੋ ਚਲੋ।
ਆ ਬਾਬੀ ਮੈਨੂੰ ਸੱਚਾ ਦਿਖਾ ਦੇਣਾ।
ਅੱਗੇ ਚਲੋ ਹਾਂ ਬੋਲ ਆਪਣੇ ਦਰਸ਼ਨ ਕਰੀਏ ਕਰ ਲੈ ਕਰ ਲੈ ਵਾਹਿਗੁਰੂ ਵਾਹਿਗੁਰੂ। ਕਿੰਨੇ ਸਰੂਪ ਬਾਈ?
ਇਹ ਵੀ ਮੁੰਡਾ ਉਹਨੂੰ ਪਤਾ ਨਹੀਂ, ਮੈਂ ਨਾ ਬੰਦੀ ਕੀਤੀ ਹਾਲੇ।
ਹਾਂਜੀ, ਸੱਦੋ ਉਹਨੂੰ ਮੁੰਡੇ ਨੂੰ।
ਸੱਚੇ ਪਾਤਸ਼ਾਹ।
ਆਪਣਾ ਕਿਹੜਾ ਆਪਣਾ ਸਿੰਘ ਆ? ਕਿੰਨੇ ਸਰੂਪ ਬਾਈ? ਆਓ ਹੋ ਹੋ ਹੋ।
ਇੱਕ ਮਿੰਟ ਇੱਕ ਮਿੰਟ ਨਾ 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 ਵੀਡੀਓ ਵਾਲਾ ਕਿੱਥੇ ਆਪਣਾ?
ਨਾ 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 ਨਾ।
ਆ ਜਾਓ।
ਆ ਰਿਹਾ ਸੁਖਮਨ।
ਵੀਡੀਓ ਇੱਕ ਹੋਰ ਸਿੰਘ ਵੀ ਬਣਾ ਲਓ, ਇੱਕ ਹੋਰ ਬਣਾਓ।
ਇੱਕ ਨਾ ਬਸ ਝਾੜੀ ਨਾ ਝਾੜੀ ਨਾ ਸਰੂਪਾਂ ਦਾ ਚੱਕਣਾ ਕੁਛ ਨਹੀਂ ਸਰੂਪ ਦੇ ਉੱਤੇ।
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਹਲਾਉਣਾ ਨਹੀਂ ਕਿਸੇ ਨੇ, ਹੱਥ ਵੀ ਕਿਸੇ ਨੇ ਨਹੀਂ ਲਾਉਣਾ ਹਜੇ ਤੱਕ।
ਹਾਂ, ਹੱਥ ਨਾ ਲਾਏ ਜਿੰਨਾ ਟਾਈਮ ਬਾਬਾ ਜੀ ਕਹਿੰਦੇ।
ਕਿਵੇਂ ਆਈ ਆਹ? ਕੌਣ ਆ ਇੱਥੇ ਮ- ਮੌਕਾ ਸੰਭਾਲ ਸੰਭਾਲ ਕੌਣ ਕਰਦਾ?
ਕਿਹੜਾ ਸੇਵਾਦਾਰ ਸੀ?
ਬਾਈ ਜੀ, ਇੱਧਰ
ਹਾਂ ਆ ਆ
ਇੱਧਰ ਆਓ ਇੱਧਰਲੇ ਪਾਸੇ।
ਆ ਵੀਡੀਓ ਬਣਾ, ਵੀਡੀਓ
ਇੱਧਰ ਆਓ ਬਾਬਾ ਜੀ
ਉਹ ਉੱਥੇ ਕਾਰਨਰ 'ਚ ਜਾ,
ਸਰ ਜੀ, ਉਹ
ਇੱਧਰ ਲੈ ਜਾਓ।
ਉੱਥੋਂ ਬਣੂ।
ਮਹਾਰਾਜ ਉਹ ਤੇ
ਆ ਖੜੇ।
ਉਹ ਤੇ ਮਾਂ ਕਾਲ ਜੀ ਉੱਥੇ ਚੱਲੋ, ਉੱਥੇ ਚੱਲੋ ਤੁਸੀਂ ਉਹ
ਬਸ।
ਇਹਨੂੰ ਸਿੰਘ ਨੂੰ ਇੱਧਰ ਕਰ ਗਈ।
ਆ ਇੱਧਰ ਲਿਆਓ।
ਚੱਲ ਬਾਬਾ ਜੀ ਉੱਧਰ ਚੱਲ।
ਮੈਂ ਖੜ ਕੇ ਕੋਈ ਆ ਆ ਦਿਖਾਓ ਇਹਨਾਂ ਨੂੰ ਕੀ
ਮੇਨ ਬਾਬਾ ਸੇਵਾਦਾਰ ਤੁਸੀਂ ਇੱਥੋਂ ਦੇ? ਹਾਂਜੀ, ਮੈਂ ਨਵੀਂ ਡਿਊਟੀ ਕੀਤੀ ਹੈ।
ਨਾ ਪਿਆਰਾ ਪਿਆਰਿਆਂ ਦੇ
ਇੱਕ ਮਿੰਟ, ਮੇਰੀ ਗੱਲ ਸੁਣੋ।
ਇਹ ਵਾਹਿਗੁਰੂ ਜੀ ਇਹ
ਇਹ
ਇੱਕ ਇੱਕ ਮਿੰਟ, ਇੱਕ, ਇੱਕ ਜਣਾ ਗੱਲ ਕਰਿਓ।
ਨਾ ਹਾਂਜੀ।
ਇੱਕ ਇੱਕ ਗੱਲ ਕਰਿਓ, ਦੂਜੇ ਨੂੰ।
ਪਹਿਲਾਂ
ਅਸਲ 'ਚ ਨਾ ਇੱਧਰ ਗ੍ਰਾਈਂਡਰ ਲੱਗੇ ਹੋਏ ਸੀਗੇ।
ਹਾਂ। ਹੂੰ ਹੂੰ ਹੂੰ।
ਆ ਬਾਹਰ ਉਹ ਕਰਦਾ ਆਰਡਰ ਕੇ ਆਇਆ ਵਾ। ਇਹਨੂੰ ਅਸੀਂ ਤੀਜੇ ਚੌਥੇ ਦਿਨ ਪਾਏ ਆ। ਆਹ ਕੈਮਰਾ ਲੱਗਿਆ ਵਾ, ਤੁਸੀਂ ਦੇਖ ਸਕਦੇ ਹੋ ਕੈਮਰੇ 'ਚ।
ਨਹੀਂ ਨਹੀਂ ਉਹ
ਤੁਹਾਡਾ ਨਾਮ ਕੀ ਆ?
ਮੇਰਾ ਨਾਮ ਸੁੱਖਾ ਸਿੰਘ ਆ।
ਸੁੱਖਾ ਸਿੰਘ।
ਹਾਂਜੀ, ਮੈਂ ਤਬਲੇ ਤੇ ਮੁੰਡਾ ਇੱਥੇ।
ਅੱਛਾ, ਸੇ- ਸੇਵਾ ਸੰਭਾਲੀ।
ਗੱਲ ਹੈ ਹਾਂਜੀ।
ਨਹੀਂ ਨਹੀਂ, ਇੱਕ ਮਿੰਟ, ਜਿੰਨਾ ਚਿਰ ਬੋਲੇ ਨਾ ਅਸੀਂ, ਜਿੰਨੇ ਚਿਰ ਗੱਲ ਨਹੀਂ ਪੂਰੀ ਕਰਦੇ ਉਹਨੇ ਕਹਿੰਦਾ ਤੁਸੀਂ ਬੋਲਣਾ ਨਹੀਂ।
ਮੇ ਮੇਰੇ
ਹਾਂਜੀ ਹਾਂਜੀ ਬਾਬਾ ਜੀ।
ਤੁਹਾਡੀ ਡਿਊਟੀ ਇੱਥੇ ਸੇਵਾ ਸੰਭਾਲ ਲੱਗੀ ਆ ਜਿਹੜੀ ਇਹ ਸੰਭਾਲ ਤੁਸੀਂ ਕਰਦੇ ਆ ਇਹ ਯਾਨੀ ਕਿ ਮਹਾਰਾਜ ਦੋਨੇ ਤੁਸੀਂ ਕਰਦੇ ਤੁਹਾਡਾ ਕੀ ਨਾਮ ਆ ਰਵਿੰਦਰ ਸਿੰਘ ਹਾਂਜੀ ਭਾਈ ਰਵਿੰਦਰ ਸਿੰਘ ਜੀ ਤੁਸੀਂ ਇੱਥੇ ਯਾਨੀ ਕਿ ਸੇਵਾ ਸੰਭਾਲ ਕਰਨਾ ਗੁਰੂ ਮਹਾਰਾਜ ਦੀ ਤੇ ਆਪਣੇ ਗ੍ਰੈਂਟਰ ਕਿੱਥੇ ਲੱਗਾ ਜੀ?
ਹਾਂਜੀ ਹਾਂ ਸਰ ਮਿਲ ਕੇ ਕਰ ਲੈਂਦੇ ਹਾਂ ਹਾਂਜੀ। ਹਾਂਜੀ। ਦੋਨੇ ਹੀ ਕਰਦੇ ਹਾਂ। ਹਾਂਜੀ ਹਾਂ। ਇਹ ਹੈਡ ਗ੍ਰੰਥੀ ਸਾਹਿਬ ਆ ਵੀ ਮੈਂ ਇੱਧਰ ਜੀ ਆਹ ਪੱਥਰ ਲੱਗਿਆ ਸਾਰਾ ਹੀ।
ਹਾਂਜੀ ਹਾਂਜੀ
ਇਹ ਸੀਗਾ ਪੇਂਟ ਹੋਇਆ ਹੋਇਆ।
ਨਾ ਖੋਲਿਆ ਵੇਖੋ ਜੀ।
ਇਹ ਪੇਂਟ ਹੋਇਆ ਹੋਇਆ ਸੀ ਇਹ ਗ੍ਰਾਈਂਡਰਾਂ ਨਾਲ ਪੱਟਿਆ ਵੀਰ ਜੀ।
ਸਿੰਘ ਲਾ ਦੇ ਬਾਬੇ।
ਅੱਛਾ ਜੀ।
ਤੁਸੀਂ ਆਹ ਕੈਮਰੇ ਦੇਖ ਲਿਓਗੇ। ਹਜੇ ਕੱਲ ਪਰਸੋਂ ਹੈ ਜੀ?
ਕਿੰਨੇ ਦਿਨ ਹੋ ਗਏ ਪੱਟਿਆ ਕਿੰਨੇ ਦਿਨ ਹੋ ਗਏ ਕੱਲ ਪਰਸੋਂ ਤੇ ਜਦੋਂ ਪੱਟਿਆ ਕਰਦਾ ਪਿਆ ਉਸੇ ਟਾਈਮ ਕੱਟ ਜੀ ਇਹ।
ਕੱਲ ਪਰਸੋਂ ਹੀ ਕੰਮ ਆਹ ਪ੍ਰੋਗਰਾਮ ਦਾ ਕਰਕੇ ਹੋਇਆ ਜੀ। ਕਰਦਾ ਬਾਬਾ ਜੀ ਗ੍ਰਾਈਂਡਰ ਦਾ ਕਿਸੇ।